ਤਰਨਤਾਰਨ ਪੁਲਿਸ ਨੂੰ ਵੱਡੀ ਕਾਮਯਾਬੀ ਤਿੰਨ ਪਿਸਤੌਲਾਂ ਸਮੇਤ ਦੋਸ਼ੀ ਕੀਤਾ ਕਾਬੂ ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਇਸ ਦੋਸ਼ੀ ਦਾ ਨਾਮ ਹੈਗਾ ਨਰਵੈਲ ਸਿੰਘ ਉਰਫ ਰਵੇਲਾ ਪੁੱਤਰ ਮੰਗਲ ਸਿੰਘ ਵਾਸੀ ਠੱਠੀਆਂ ਨੇੜੇ ਬੰਡਾਲਾ ਥਾਣਾ ਜੰਡਿਆਲਾ ਗੁਰੂ ਨਰਵੈਲ ਸਿੰਘ ਕੋਲੋਂ ਸਾਨੂੰ ਦੋ ਸੋਫਿਸਟੀਕੇਟਿਡ ਆਸਟ੍ਰੇਲੀਆ ਮੇਡ ਗਲੌਕ ਪਿਸਟਲਸ ਰਿਕਵਰ ਹੋਏ ਹਨ ਅਤੇ ਇੱਕ ਵੈਬਲੀਅਨ ਸਕਾਡ ਦਾ 32 ਬੋਰ ਦਾ ਪਿਸਤਲ ਰਿਕਵਰ ਹੋਇਆ ਹੈ ਸਮੇਤ ਤਿੰਨ ਮੈਗਜ਼ੀਨ ਤੇ ਜਿਹੜੇ ਦੋ ਰੌਂਦ ਸਾਨੂੰ ਰਿਕਵਰ ਹੋਏ ਹੈਗੇ ਆ ਮੁਢਲੀ ਪੁੱਛਗਿੱਛ 'ਚ ਇੱਕ ਗੱਲ ਸਾਹਮਣੇ ਆਈ ਹੈਗੀ ਆ ਕਿ ਰਵੇਲ ਸਿੰਘ ਪਹਿਲਾਂ ਵੀ ਜਿਹੜਾ ਫੋਰਨ ਬੇਸਡ ਹੈਂਡਲਰ ਹੈ ਉਹਦੇ ਕੰਟੈਕਟ ਦੇ ਥਰੂ ਜਿਹੜੇ ਬਾਹਰੋਂ ਵੈਪਨਸ ਬੰਗਾ ਕੇ ਆਪਣੇ ਕੋਲ ਜਿਹੜਾ ਰੱਖਦਾ ਸੀਗਾ ਤੇ ਮਾੜੇ ਬੰਦਿਆਂ ਨੂੰ ਜਿਹੜੇ ਗਾਹਾਂ ਅੱਗੇ ਸਪਲਾਈ ਵੀ ਕਰਦਾ ਸੀਗਾ ਨਿਰਵੇਲ ਸਿੰਘ ਤੇ ਇੱਕ ਪਹਿਲਾਂ ਵੀ ਜਿਹੜਾ ਪਰਚਾ ਆਰਮਸ ਐਕਟ ਅਥੇ ਜਿਹੜੀ 307 ਤੇ ਹੋਰ ਸੰਗੀਨ ਧਾਰਾਵਾਂ ਤਹਿਤ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪਹਿਲਾ ਹੀ ਦਰਜ ਹੈਗਾ ਤੇ ਉਹਦੇ ਵਿੱਚ ਇਹ ਬੇਲ ਚ ਬਾਹਰ ਆਇਆ ਸੀਗਾ ਇਸ ਇਸ ਮੋਡਿਊਲ ਦੇ ਵਿੱਚ ਹਜੇ ਵੀ ਕੁਝ ਲੋਕ ਹੈਗੇ ਆ ਵੌਂਟਡ ਹੈਗੇ ਆ ਤਰਨਪੰਤ ਪੁਲਿਸ ਜਿਹੜੀ ਬੜੀ ਢੰਗਾਈ ਨਾਲ ਇਹਦੀ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਛੇਤੀ ਹੀ ਉਹ ਲੋਕ ਜਿਹੜੇ ਇਸ ਲੜੀ ਦੇ ਵਿੱਚ ਜੁੜੇ ਹੋਣ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ